ਰਾਮਜੀ ਸਿੰਘ ਜੱਗੀ ਜੀ ਕੀ ਆ ਹੋਗਾ ਜੀ ਜਪਾ ਕਰ ਰਹੀ ਮੇਰੇ ਮੁੰਡੇ ਦਾ ਵਿਆਹ ਸੀ 31 12 2022 ਨੂੰ ਜੀ ਇਹ ਮੈਰੀ ਬਿਓਰਨ ਨਾਲ ਮੈਂ ਇਹਨਾਂ ਨੇ ਸਾਨੂੰ ਬਸਾਤਾ ਜੀ ਤੇ ਅਸੀਂ ਵਿਆਹ ਕੀਤਾ ਤੇ ਸਿੰਪਲ ਜਿਹਾ ਵਿਆਹ ਕੀਤਾ ਚੁੰਨੀ ਚੜ ਕੇ ਕਿ ਮੇਰੇ ਮੁੰਡੇ ਦਾ ਪਹਿਲਾ ਐਕਸੀਡੈਂਟ ਹੋ ਗਿਆ ਸੀ ਉਹਦੇ 22 ਤਰੀਕ ਨੂੰ ਹੋਇਆ ਸੀ ਉਹਦੇ ਰੋਡ ਪੀਵੀਆ ਅਸੀਂ ਡਿਡਵੀ ਰੋਡ ਪੀਵੀਆ ਦਾਖਲ ਰਿਹਾ ਕਲੰਬੀਆ ਚ ਇਹਨਾਂ ਦੇ ਜਬਦਸਤਿਕਦੇ ਅਸੀਂ ਟਾਈਮ ਲੈ ਰਹੇ ਇਹਨਾਂ ਨੇ ਲਿਆ ਨਹੀਂ ਇਹਨਾਂ ਦੇ ਦਿਲ ਦੇ ਕਾਲਾ ਸੀ ਤੇ ਇਹਨਾਂ ਕਹਿੰਦੇ ਵੀ ਨਹੀਂ ਜੀ ਅਸੀਂ ਤਾਂ ਕਰਨੀ ਕਰਨਾ ਫਿਰ ਇਹਨਾਂ ਨੇ ਪੰਡਤ ਜੀ ਇਲਾਵਾ ਫਿਰ ਕਿਤੇ ਵਾਕਰ ਲੈ ਕੇ ਜੀ ਤੇ ਦੋ ਦੋ ਚਾਰ ਦਿਨ ਰਹੀ ਹੈ ਜੀ ਸਾਨੂੰ ਪਤਾ ਲੱਗੇ ਬਿਮਾਰੰਦੀ ਹੈ ਤੇ ਇਹਦਾ ਖੂਨ ਕੱਟ ਕੇ ਟੈਸਟ ਕਰਾਈ ਸੀ 4 ਗ੍ਰਾਮ ਕਰੀ 5 ਗ੍ਰਾਮ ਤੇ ਵਿਆਹ ਤੋਂ ਪਹਿਲਾਂ ਇੱਕ ਮਹੀਨਾ ਇਹ ਰੱਖ ਰਹੀਏ ਜੀਵਨ ਹਸਪੀਟਲ ਉਸ ਵਾਰ ਪੀਜੀਐਚ ਰੈਫਰ ਕਰਤਾ ਸਾਨੂੰ ਕਹਿੰਦੇ ਡੇਂਗੂ ਹੈ ਸਾਡੇ ਨੇ ਬਹੁਤ ਧੋਕਾ ਧੜੀ ਕੀਤੀ ਹੈ ਬਚੋਲਣਾ ਮਿਲ ਕੇ ਤੇ ਸਾਡਾ ਵੀ ਅਸੀਂ 15 ਜਨਵਰੀ ਨੂੰ ਗਏ ਸੀ ਸਭ ਜੁਮਡੀ ਸਭੀ ਲੈਣ ਮੀਆ ਬੀਬੀਸੀ ਤੇ ਪਿੱਛੋ ਜੀ ਦੀ ਮਾਂ ਤੇ ਇਹਦੀ ਪੈਣ ਤੇ ਇਹਦਾ ਪਿਓ ਆਇਆ ਤੇ ਨਾਲ ਹੀਮਾ ਜੀ ਬਚੋਲਣਾ ਤੇ ਇਹਨੇ ਫੋਨ ਕਰਕੇ ਆਪਣੀ ਕੁੜੀ ਨੂੰ ਕਹਿੰਦੇ ਇਹ ਸਾਮਾਨ ਪੈਕ ਕਰ ਲਿਆ ਕਹਿੰਦੇ ਹਾਂ ਜੀ ਕਹਿੰਦੇ ਸਾਡਾ ਸਾਡਾ ਕੋ ਸਾਮਾਨ ਲੈ ਕੇ ਆ ਜਾ ਫਟਾਫਟ ਟੈਚੀ ਜੇ ਬੈਗ ਭਰ ਕੇ نیچے ਆ ਜਾ ਜੇ ਨੀਚੇ ਘਰੇ ਤ੍ਰਿਭਿਲ ਲੱਗੜੇ ਇਹਨੇ ਆਪਣਾ ਟੈਚੀ ਬੈਗ ਭਰ ਕੇ ਲਈ ਸਾਰਾ ਕੁਝ ਸਾਡਾ ਗੋਲਡ ਚੋਰੀ ਕਰਕੇ ਲੈ ਗਈ ਸਾਲਾ ਨੁਕਸਾਨ ਬਹੁਤ ਹੋਇਆ ਜੀ ਮੇਰੇ ਅੱਗੇ ਪਹਿਲਾਂ 7:00 ਵਜੇ ਅਸੀਂ ਲੁੱਟੇ ਗਏ ਜੀ ਸਾਡੇ ਨਾਲ ਬਹੁਤ ਅਕਾਦ ਦੜੀ ਕੀਤੀ ਵਿਚੋਲਾ ਨਹੀਂ ਮਿਲੀ ਕੋਈ ਨਾ ਕੀਤਾ ਜੀ ਤੇ ਸਾਨੂੰ ਹੁਣ ਅਸੀਂ ਐਪੀਨ ਦਿੱਤੀ 6 ਪਰਵੀ 2000 ਇਹਦੇ 23 ਨੂੰ ਤੇ ਕਤਵਾਲੀ ਜੀ ਉਹ ਜੀਤ ਨੇ ਮਿਲ ਮਨਾ ਕੇ ਜੀ ਸਾਡੀ ਦਰਖਾਸਤ ਦੱਬੀ ਰੱਖੀ ਜੀ ਸਾਡੇ ਬਿਆਨ ਹੀ ਲਿਖ ਰਹੇ ਸਾਨੂੰ ਬੁਲਾਉਂਦਾ ਸੀ ਆਪ ਕਿਸ ਕਿ ਜਾਂਦਾ ਸੀ ਸਾਨੂੰ ਕੀਤਾ ਨਹੀਂ ਫਿਰ ਦੂਜੇ ਰੀਡਰ ਮਾਰ ਕੇ ਤੇ ਉਹਨੇ ਵੀ 8-9 ਮਹੀਨੇ ਲਾਤੇ ਜੀ ਤੇ ਇਹਨਾਂ ਨੇ ਫਿਰ ਛੁੱਟੀ ਦਰਖਾਸਤ ਸਾਡੇ ਖਿਲਾਫ ਦੇਤੀ ਡੂ ਰਿਐਕਟ ਦੀ ਨਾ ਇਹਨਾਂ ਕੋਈ ਸਬੂਤ ਹੈ ਭੂਮੈਂਟਰ ਸਰਚ ਵਾਪਸ ਚਲੇਗੀ ਕਾਉਂਸਲਿੰਗ ਤੋਂ ਵਾਪਸ ਹੈ ਕਿ ਡੀਐਸਪੀ ਤੋਂ ਵਾਪਸ ਚਲੇਗੀ ਚਾਂਸਿੰਗ ਕੋ ਇਹਨਾਂ ਮਿਲੀ ਭੁਗਣ ਵਾਲੇ ਸਾਡੇ ਛੁੱਟਾ ਪਰਚਾ ਦਰਜ ਕਰਤਾ ਸਾਡਾ ਸਾਰਾ ਕੁਝ ਲੈ ਗਏ ਹੋ ਸਾਡਾ ਪਰਚਾ ਕੱਲ ਦਰਜ ਕੀਤਾ 3 10 2024 ਨੂੰ ਐਫਆਰ ਨੰਬਰ ਹੈਗੇ 219 ਅੰਡਰ ਸੈਕਸ਼ਨ ਹੈਗੇ ਜੀ 406 ਤੇ 120 ਬੀ ਇਹਨਾਂ ਨੇ 379 ਨਹੀਂ ਲਾਈ 420 ਨਹੀਂ ਲਾਈ ਧੋਖਾ ਦੇਣੀ ਸਾਡੇ ਨਾਲ ਕੀਤੀ ਜੀ ਤੇ ਇਸ ਕਰਕੇ ਅਸੀਂ ਲੁੱਟੇ ਗਏ ਜੀ ਮੈਂ ਪਹਿਲਾਂ ਸੱਟ ਲੱਗਿਆ ਹੈ ਅਸੀਂ ਲੁੱਟ ਗਏ ਜੀ ਇਸ ਮੇਰੇ ਅੱਗੇ ਸੱਟਾ ਮੈਂ ਤੁਹਨੇ ਜ਼ਰਾ ਬੈਟਰ ਰਸਤੇ ਮੈਂ ਹੁਣ ਚਾਰ ਮਹੀਨੇ ਹੋ ਗਏ ਮੈਂ ਬੜਦੇ ਆ ਰਿਹਾ ਆ ਗਿਆ ਜੀ ਮੈਂ ਬੈਡ ਰਸਤੇ ਅਸੀਂ ਲੁੱਟ ਗਏ ਸਾਨੂੰ ਸੰਦਰ ਸਾਹਿਬ ਬਹੁਤ ਥੱਕਾ ਹੋਇਆ ਜੀ ਉਹਨਾਂ ਅਸੀਂ ਨੂੰ ਕੀ ਪੀੜ ਦਿੱਤੀ ਉਹ ਪ੍ਰੋਜੈਨ ਕਰਨ ਇਹਨਾਂ ਨੇ ਕਹ ਸਕਤੋ ਕਰ ਵੀ ਕੀਤੀ ਜੇ ਸਾਡਾ ਸੋਨਾ ਬਰਮ ਕੀਤਾ ਜਾਵੇ ਕਿ ਇਹਨਾਂ ਕਰਾ ਸਕਦੇ ਸਰ ਕਰ ਵੀ ਕੀਤੀ ਜੇ ਧਾਰਾ ਬੱਕੇ ਐਡ ਕੀਤੀ ਜੇ